ਅਹ ਜਿਹੜੇ ਤੁਸੀਂ ਜਿਵੇਂ ਕਿਹਾ ਕਿ ਵਿਡਰਾਲ ਸਿੰਪਟਮਸ ਆਉਂਦੇ ਨੇ, ਠੀਕ ਹੈ ਜੀ, ਉਹ ਉਹ ਕਿਸ ਕੀ ਹੁੰਦੇ ਨੇ, ਕਿਵੇਂ ਆਉਂਦੇ ਨੇ, ਕਿਸ ਟਾਈਪ ਦੇ ਹੁੰਦੇ ਨੇ?
ਹਾਂਜੀ।
ਜਿਵੇਂ ਹੁਣ ਕੋਈ ਬੱਚਾ ਹੈ, ਉਹ ਆਨਲਾਈਨ ਬਹੁਤ ਜ਼ਿਆਦਾ ਟਾਈਮ ਆਪਦਾ ਬਿਤਾ ਰਿਹਾ ਸਕਰੀਨ ਤੇ, ਠੀਕ ਹੈ ਜੀ, ਤੇ ਜਦੋਂ ਆਪਾਂ ਉਹ ਤੋਂ ਉਹਦੀ ਸਡਨਲੀ ਆਪਾਂ ਉਹਦੀ ਬੰਦ ਕਰਵਾਤੀ ਵੀ ਅੱਜ ਤੋਂ ਬਾਅਦ ਤੂੰ ਨਹੀਂ ਦੇਖਣਾ, ਤਾਂ ਕਿਸ ਟਾਈਪ ਦੇ ਆਪਾਂ ਨੂੰ ਲੱਛਣ ਦੇਖਣ ਨੂੰ ਮਿਲਣਗੇ?
ਹਾਂ, ਦੇਖੋ ਜੀ, ਐਕਚੁਅਲੀ ਵਿਦਡਰਾਲ ਸਿੰਪਟਮਸ ਹੈਗੇ ਆ ਜਿਹੜੇ ਹਰੇਕ ਸਬਸਟੈਂਸ ਦੇ ਆਪਦੇ ਆਪਦੇ ਹੁੰਦੇ ਆ, ਬਟ ਕੁਝ ਕੁ ਕਾਮਨ ਵੀ ਹੈ, ਜਿਵੇਂ ਕਿ ਖਿਝ ਚੜਨਾ, ਨੀਂਦ ਡਿਸਟਰਬ ਹੋਣੀ, ਮੂਡ ਫਲਕਚੁਏਸ਼ਨਸ ਹੋਣੀਆਂ, ਮਨ ਉਦਾਸ ਰਹਿਣਾ, ਗੁੱਸਾ ਆਣਾ, ਭੁੱਖ ਨਾ ਲੱਗਣਾ।
ਠੀਕ ਹੈ ਜੀ। ਹਾਂ।
These are common symptoms, but still ਹਰੇਕ ਨਸ਼ੇ ਦੇ ਡਿਫਰੈਂਟ ਡਿਫਰੈਂਟ Addiction ਦੇ ਵਿਦਡਰਾਲ ਸਿੰਪਟਮ ਹੋ ਸਕਦੇ ਆ।
ਹੂੰ ਹੂੰ
ਜਿਵੇਂ ਕਿ ਅਲਕੋਹਲ ਦੇ ਕੇਸ 'ਚ ਘਬਰਾਹਟ ਇੱਕ ਵੱਡਾ ਸਿੰਪਟਮ ਹੁੰਦਾ ਜਦੋਂ ਨਹੀਂ ਪੀਂਦਾ।
ਹੂੰ
ਜਿਵੇਂ ਕਿ ਓਪੀਆਇਡਸ ਦੇ ਕੇਸ ਦੇ ਵਿੱਚ, ਜਾਣੀ ਕਿ ਅਫੀਮ, ਚਿੱਟਾ, ਭੁੱਕੀ, ਇਹਨਾਂ ਦੇ ਕੇਸਿਸ ਦੇ ਵਿੱਚ ਜਦੋਂ ਬੰਦੇ ਨੂੰ ਨਸ਼ਾ ਨਹੀਂ ਮਿਲਦਾ ਤਾਂ ਫਿਜ਼ੀਕਲ ਤੋੜ, ਜਾਣੀ ਕਿ ਸਰੀਰਕ ਦਰਦਾਂ, ਬਾਡੀ ਏਕਸ, ਇਹ ਬਹੁਤ ਵੱਡਾ ਇੰਪੋਰਟੈਂਟ ਸਿੰਪਟਮ ਹੈ।
ਹੂੰ ਹੂੰ
ਬਾਡੀ ਏਕਸ, ਅੱਖਾਂ 'ਚੋਂ ਪਾਣੀ ਆਣਾ, ਨੱਕ 'ਚੋਂ ਪਾਣੀ ਆਣਾ, ਉਬਾਸੀਆਂ ਆਣੀਆਂ, these type of symptoms.
ਹੂੰ ਹੂੰ ਹੂੰ
ਸੋ ਉਵੇਂ ਹੀ ਜਦੋਂ ਤੁਸੀਂ ਕਹਿ ਰਹੇ ਹੋ ਇੰਟਰਨੈਟ Addiction ਹੈਗੀ ਹੈ, ਇਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਖਿਝ ਜ਼ਿਆਦਾ ਚੜ੍ਹਨਾ, ਮਨ ਦਾ ਉਦਾਸ ਰਹਿਣਾ, ਨੀਂਦ ਡਿਸਟਰਬੈਂਸ ਹੋਣੀ, ਭੁੱਖ ਨਾ ਲੱਗਣਾ, ਇਸ ਤਰ੍ਹਾਂ ਦੇ ਸਿੰਪਟਮਸ ਜ਼ਿਆਦਾ ਆਉਂਦੇ ਹੈਗੇ ਆ।
ਹੂੰ ਹੂੰ ਠੀਕ ਹੈ ਜੀ।
ਇਹਨਾਂ ਇਨ- ਇਹਨਾਂ ਲੱਛਣਾਂ ਨੂੰ ਆਪਾਂ ਵਿਦਡਰਾਲ ਸਿੰਪਟਮਸ ਕਹਿੰਦੇ ਆ, ਜੋ ਕਿ ਬੰਦੇ ਨੂੰ ਨਸ਼ਾ ਨਹੀਂ ਛੱਡਣ ਦਿੰਦੇ। ਇੱਕ ਇਹ ਬਹੁਤ ਵੱਡਾ ਫੈਕਟਰ ਹੈ ਵਿਦਡਰਾਲ ਸਿੰਪਟਮਸ, ਜੋ ਬੰਦੇ ਨੂੰ ਨਸ਼ਾ ਨਹੀਂ ਛੱਡਣ ਦਿੰਦੇ।
ਹੂੰ ਡਾਕਟਰ ਸਾਹਿਬ, ਜਿਹੜੇ ਇਹ ਤੁਸੀਂ ਵਿਡਰਾਲ ਸਿੰਪਟਮ ਦੱਸਿਆ ਵੀ ਜੋ ਲੱਛਣ ਆਉਂਦੇ ਨੇ ਨਸ਼ਾ ਛੱਡਣ ਤੇ, ਸਿਰਫ ਇਹੀ ਹੁੰਦੇ ਨੇ ਜਾਂ ਇਹਨਾਂ ਤੋਂ ਇਲਾਵਾ ਵੀ ਕੋਈ ਕਾਰਨ ਨੇ ਜਿਨ੍ਹਾਂ ਕਰਕੇ ਬੰਦਾ ਨਸ਼ਾ ਨਹੀਂ ਛੱਡ ਪਾਉਂਦਾ?
ਦੇਖੋ ਜੀ, ਵਿਦਡਰਾਲ ਸਿੰਪਟਮਸ ਬਹੁਤ ਵੱਡਾ ਕਾਰਨ ਹੈ ਜਿਹਦੇ ਕਰਕੇ ਕਿ ਬੰਦੇ ਨੂੰ ਨਸ਼ਾ ਛੱਡਣਾ ਔਖਾ ਲੱਗਦਾ ਹੈ।
ਹੂੰ
ਉਹਦੀ ਹਿੰਮਤ ਹੀ ਨਹੀਂ ਪੈਂਦੀ ਨਸ਼ਾ ਛੱਡਣ ਦੀ, ਕਿਉਂਕਿ ਉਹਨੂੰ ਪਤਾ ਮੈਨੂੰ ਤੋੜ ਲੱਗੂਗੀ।
ਹੂੰ
ਬਟ ਇੱਕ ਬਹੁਤ ਵੱਡਾ ਫੈਕਟਰ ਹੈ ਜਿਹਨੂੰ ਆਪਾਂ ਕਹਿੰਦੇ ਕ੍ਰੇਵਿੰਗਸ।
ਹੂੰ
ਮਤਲਬ ਤੁਸੀਂ ਇਹ ਸਮਝੋ ਵੀ ਨਸ਼ੇ ਦੀ ਭਾਲ ਵੀ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਲਪ੍ਰਿਟ ਹੈ। ਮੈਨੂੰ ਇਹ ਲੱਗਦਾ ਹੈ ਵੀ ਸਾਰਿਆਂ ਨਾਲੋਂ ਵੱਡਾ ਫੈਕਟਰ ਜੋ ਨਸ਼ਾ ਨਹੀਂ ਬੰਦੇ ਨੂੰ ਛੱਡਣ ਦਿੰਦਾ, that is cravings.
ਹੂੰ
ਕ੍ਰੇਵਿੰਗਸ ਤੋਂ ਭਾਵ ਇਹ ਹੈ ਨਸ਼ੇ ਦੀ ਭਾਲ ਹੋਣਾ। ਕ੍ਰੇਵਿੰਗ ਮੈਂ ਸਾਰਿਆਂ ਨਾਲੋਂ ਵੱਡਾ ਕਲਪ੍ਰਿਟ ਫੈਕਟਰ ਕਿਉਂ ਕਹਿ ਰਿਹਾ?
ਹੂੰ
ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ, ਐਗਜ਼ਾਮਪਲ ਨਾਲ ਸਮਝਾਉਣਾ। ਇੱਕ ਸਟੱਡੀ ਹੋਈ, ਉਹਦੇ ਚ ਦੇਖਿਆ ਗਿਆ ਜਦੋਂ ਬੰਦੇ ਨੂੰ ਤਿੰਨ ਦਿਨ ਭੁੱਖਾ ਰੱਖਿਆ ਗਿਆ, ਤਿੰਨ ਦਿਨ ਬੰਦੇ ਨੂੰ ਭੁੱਖਾ ਰੱਖਿਆ ਗਿਆ, ਉਸ ਤੋਂ ਬਾਅਦ ਦੇਖਿਆ ਗਿਆ ਕਿ ਜਦੋਂ ਇਹਨੂੰ ਆਪਾਂ ਖਾਣਾ ਦਿੱਤਾ, ਜਿਹੜੀ ਭਾਲ ਉੱਠੀ, ਮੰਨ ਲਓ ਉਹ ਤੁਸੀਂ ਇੱਕ ਟੈਨਿਸ ਦੀ ਬਾਲ ਦੇ ਬਰਾਬਰ ਸੀ।
ਹੂੰ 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 ਠੀਕ ਹੈ ਜੀ।
ਉਸੇ ਤਰੀਕੇ ਨਾਲ ਬੰਦੇ ਨੂੰ ਤਿੰਨ ਦਿਨ ਪਿਆਸਾ ਰੱਖਿਆ ਗਿਆ ਤੇ ਜਦੋਂ ਉਹਨੂੰ ਪਾਣੀ ਦਿੱਤਾ ਗਿਆ, ਜਿਹੜੀ ਉਸ ਟਾਈਮ ਉਹਦੀ ਭਾਲ ਸੀ ਪਾਣੀ ਨੂੰ ਪੀਣ ਦੀ, ਉਹ ਸੀਗੀ ਫੁੱਟਬਾਲ ਦੇ ਸਾਈਜ਼ ਦੇ ਬਰਾਬਰ ਦੀ, ਜੇ ਆਪਾਂ ਕੰਪੇਅਰ ਕਰੀਏ।
ਹੂੰ ਹੂੰ ਹੂੰ
ਔਰ ਹੁਣ ਤੁਸੀਂ ਇਹ ਦੇਖੋ, ਜਿਹੜੇ ਬੰਦੇ ਨੂੰ ਨਸ਼ਾ ਨਹੀਂ ਮਿਲਿਆ ਤਿੰਨ ਦਿਨ, ਤੇ ਉਹਦੀ ਜਿਹੜੀ ਕ੍ਰੇਵਿੰਗ ਹੋਊਗੀ ਹੁਣ ਜਿਸ ਟਾਈਮ ਕ੍ਰੇਵਿੰਗ ਉਹਦੀ ਆਂਦੀ ਹੈਗੀ ਹੈ, ਉਹ ਪਹਿਲਾਂ ਵਾਲੇ ਦੋਵਾਂ ਦੇ ਕੰਪੈਰੀਜ਼ਨ ਦੇ ਵਿੱਚ ਲਾਨ ਟੈਨਿਸ ਦੇ ਪੂਰੇ ਗਰਾਊਂਡ ਜਿੰਨੀ ਹੁੰਦੀ ਹੈ।
ਹੂੰ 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 ਅੱਛਾ।
ਮਤਲਬ ਭੁੱਖਾ ਰੱਖਣ ਦੇ ਬਾਲ ਜਿੰਨੀ, ਪਿਆਸਾ ਰੱਖਣ ਦੇ ਫੁੱਟਬਾਲ ਜਿੰਨੀ।
ਹੂੰ ਤੇ ਫੁੱਟਬਾਲ ਜਿੰਨੀ, ਹਾਂ
ਤੇ ਇਹ ਤੁਸੀਂ ਸੋਚੋ ਭਾਲ ਕਿੱਡੀ ਵੱਡੀ ਹੋਊਗੀ।
ਹਾਂ।
ਜਾਣੀ ਕਿ ਕ੍ਰੇਵਿੰਗ ਇੱਕ ਇਹੋ ਜਿਹੀ ਚੀਜ਼ ਹੈ, ਜੇ ਉਹਦੀ ਨਹੀਂ ਪੂਰੀ ਕੀਤੀ ਜਾਂਦੀ, ਹੋ ਸਕਦਾ ਵੀ ਉਹ ਮੂਹਰਲਾ ਬੰਦਾ ਵੀ ਮਾਰ ਦੇ ਨਸ਼ਾ ਲੈਣ ਲਈ।
ਹੂੰ ਹੂੰ ਜਿਵੇਂ ਕਿ ਮਾਰਦੇ ਆ, ਆਪਾਂ ਸੁਣਿਆ ਕਿ ਇੱਕ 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 ਲੜਕਾ ਹੈ, ਉਹਨੇ ਆਪਦੀ ਮਾਂ ਦੀ ਹੱਤਿਆ ਕਰਤੀ ਨਸ਼ੇ ਲਈ। ਮੈਂ ਥੋੜੇ ਦਿਨ ਪਹਿਲਾਂ ਨਿਊਜ਼ 'ਚ ਪੜ੍ਹ ਰਹੀ ਸੀ, ਠੀਕ ਹੈ। ਹਾਂ, ਵਾਕਈ ਇਸ ਤਰ੍ਹਾਂ ਹੁੰਦਾ ਕਿ ਸ਼ਾਇਦ ਉਹਨਾਂ ਨੂੰ ਕ੍ਰੇਵਿੰਗ ਹੀ ਇੰਨੀ ਜ਼ਿਆਦਾ ਹੁੰਦੀ ਹੈ ਤੇ ਉਦੋਂ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਫੈਸਲਾ ਲੈਣ ਦੀ ਕਪੈਸਿਟੀ ਹੈ, ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਏਰੀਏ ਬਾਰੇ, ਪ੍ਰੀ ਫਰੰਟਲ ਫਰੰਟਲ ਕੋਰਟੈਕਸ ਬਾਰੇ, ਤਾਂ ਉਹ ਇੰਨੀ ਕੰਪਰੋਮਾਈਜ਼ਡ ਹੁੰਦੀ ਹੈ ਕਿ ਉਹ ਸਹੀ ਡਿਸੀਜਨ ਦੂਰ ਦੂਰ ਤੱਕ ਨਹੀਂ ਲੈ ਪਾਉਂਦੇ ਵੀ ਕਿਵੇਂ ਕਰਨਾ ਚਾਹੀਦਾ।
ਹਾਂਜੀ, ਐਕਚੁਅਲੀ ਕ੍ਰੇਵਿੰਗ ਬਹੁਤ ਹੀ ਵੱਡੀ ਚੀਜ਼ ਹੈ, ਇਹ ਕਿਸੇ ਵੀ ਚੀਜ਼ ਤੋਂ ਪੈਦਾ ਹੋ ਸਕਦੀ ਹੈ।
ਹੂੰ ਹੂੰ
ਤੁਸੀਂ ਐ ਸਮਝੋ ਵੀ ਜਿਹੜਾ ਬੰਦਾ ਹੁਣ ਨਸ਼ਾ ਕਰ ਰਿਹਾ ਹੈ, ਉਹਨੂੰ ਕ੍ਰੇਵਿੰਗ ਕਿਸੇ ਵੀ ਵੇਲੇ, ਕਿਸੇ ਵੀ ਟਾਈਮ, ਕਿਸੇ ਵੀ ਚੀਜ਼ ਤੋਂ ਆ ਸਕਦੀ ਹੈ।
ਹੂੰ
ਇਹ ਮੈਂ ਤਾਂ ਸਮਝਾਉਣਾ ਚਾਹ ਰਿਹਾ ਕਿ ਕਿਉਂਕਿ ਇਹ ਇੰਪੋਰਟੈਂਟ ਹੈ, ਇਹ ਚੀਜ਼ਾਂ ਬੰਦੇ ਨੂੰ ਨਸ਼ਾ ਛੱਡਣ ਨਹੀਂ ਦਿੰਦੀਆਂ।
ਹੂੰ
ਜਿਵੇਂ ਕਿ ਮੰਨ ਲਓ ਇੱਕ ਬੰਦਾ ਹੈ, ਉਹ ਰੋਜ਼ ਕੰਮ ਤੇ ਜਾਣ ਵੇਲੇ ਸਮੋਕਿੰਗ ਕਰਦਾ ਰਸਤੇ 'ਚ ਇੱਕ ਦੁਕਾਨ ਤੇ ਰੁਕ ਕੇ,
ਹੂੰ
ਔਰ ਕੰਮ ਤੋਂ ਆਉਣ ਲੱਗੇ ਵੀ ਉਹ ਸੇਮ ਦੁਕਾਨ ਦੇ ਉੱਤੇ ਰੁਕ ਕੇ ਸਮੋਕਿੰਗ ਕਰਦਾ ਹੈਗਾ। ਹੁਣ ਉਹ ਜਦੋਂ ਮੰਨ ਲਓ ਸਮੋਕਿੰਗ ਆ ਛੱਡਣਾ ਚਾਹੁੰਦਾ ਹੈ, ਪਰ ਕੰਮ ਤੇ ਤਾਂ ਜਾਊਗਾ ਉਹ, ਜਦੋਂ ਰਸਤੇ 'ਚ ਉਹਨੂੰ ਸੇਮ ਦੁਕਾਨ ਦਿਖੂਗੀ, ਇਹ ਸਾਰੀ ਦੀ ਸਾਰੀ ਕ੍ਰੇਵਿੰਗ ਸੇਮ ਉਹਦੇ ਉੱਪਰ ਆ ਕੇ ਹਾਵੀ ਹੋ ਜਾਊ।
ਹੂੰ ਹੂੰ ਹੂੰ
ਜਿਹੜੀ ਮੈਂ ਤੁਹਾਨੂੰ ਦੱਸਿਆ ਇੰਨੀ ਜ਼ਿਆਦਾ ਹੁੰਦੀ ਹੈ ਵੀ ਜਿਹੜੀ ਅਨਇਮੇਜਿਨੇਬਲ ਇੰਨੀ ਜ਼ਿਆਦਾ ਹੁੰਦੀ ਹੈ, ਉਸ ਟਾਈਮ ਬੰਦਾ ਕੰਟਰੋਲ ਨਹੀਂ ਕਰ ਸਕਦਾ ਵੀ ਮੈਂ ਨਸ਼ਾ, ਮਤਲਬ ਉਹਦੀ ਡਿਸੀਜਨ ਲੈਣ ਦੀ ਕਪੈਸਿਟੀ ਤਾਂ ਉਸ ਟਾਈਮ ਹੁੰਦੀ ਨਹੀਂ, ਕ੍ਰੇਵਿੰਗ ਉਹਦੇ ਤੇ ਬਹੁਤ ਜ਼ਿਆਦਾ ਹਾਵੀ ਹੁੰਦੀ ਹੈ, ਤਾਂ ਉਸ ਟਾਈਮ ਉਹਨੂੰ ਉਹ ਸਿਗਰਟ ਪੀਣੀ ਹੀ ਪਊਗੀ।
ਹੂੰ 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 ਹੂੰ
ਸੋ ਮੈਂ ਤਾਂ ਹੀ ਕਹਿ ਰਿਹਾ ਵੀ ਇਹ ਸਾਰਿਆਂ ਨਾਲੋਂ ਵੱਡਾ ਕਲਪ੍ਰਿਟ ਹੈ ਜਿਹੜਾ ਬੰਦੇ ਨੂੰ ਨਸ਼ਾ ਛੱਡਣ ਨਹੀਂ ਦਿੰਦਾ।
ਹੂੰ
ਉਵੇਂ ਜਿਵੇਂ ਚਿੱਟੇ ਵਾਲਾ ਬੰਦਾ ਹੈਗਾ ਜੋ ਸਿਰਿੰਜ ਯੂਜ਼ ਕਰਦਾ ਸੀਗਾ, ਜਾਂ ਜਿਹੜੇ ਫਰੈਂਡਸ ਨਾਲ ਬੈਠ ਕੇ ਲਾਉਂਦਾ ਸੀਗਾ, ਜਾਂ ਮਤਲਬ ਪੰਨੀ ਤੇ ਲਾਉਂਦਾ ਸੀ, ਕੋਈ ਕਿਸੇ ਵੀ ਤਰੀਕੇ ਨਾਲ ਜਿਹੜੀ ਜਗ੍ਹਾ ਤੇ ਲਾਉਂਦਾ ਸੀਗਾ, ਜਿਹੜੀਆਂ ਗਲੀਆਂ 'ਚ ਜਾਂਦਾ ਸੀਗਾ ਆਪਦੇ ਪੁਰਾਣੇ ਸ਼ਹਿਰ 'ਚ, ਪਿੰਡ ਦੇ ਵਿੱਚ, ਜਦੋਂ ਵੀ ਉਹ ਪੁਰਾਣੇ ਮਾਹੌਲ ਦੇ ਵਿੱਚ ਕਿਸੇ ਵੀ ਚੀਜ਼ ਨੂੰ ਦੇਖੂਗਾ, ਜੇ ਆਪਦੇ ਪੁਰਾਣੇ ਦੋਸਤ ਨੂੰ ਦੇਖ ਲਿਆ ਜਿਹਦੇ ਨਾਲ ਉਹਨੇ ਚਿੱਟਾ ਲਾਉਣਾ ਸ਼ੁਰੂ ਕੀਤਾ, ਉਹਦੀ ਸਾਰੀ ਸਾਰੀ ਕ੍ਰੇਵਿੰਗ ਵਾਪਸ ਆ ਜਾਊਗੀ, ਭਾਵੇਂ ਉਹਨੂੰ ਡੇਢ ਸਾਲ ਹੋ ਗਿਆ ਹੋਵੇ ਚਿੱਟਾ ਛੱਡੇ ਨੂੰ, ਇੱਕ ਵਾਰ ਉਹ ਕ੍ਰੇਵਿੰਗ ਇੰਨੀ ਜ਼ਿਆਦਾ ਆਊਗੀ ਵੀ ਉਹਨੂੰ ਕੰਟਰੋਲ ਕਰਨਾ ਬਹੁਤ ਡਿਫਿਕਲਟ ਹੈ।
ਹੂੰ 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 ਹਾਂਜੀ, ਮੈਨੂੰ ਵੀ ਯਾਦ ਆ ਗਿਆ ਇਸ ਗੱਲ ਤੋਂ। ਮੇਰੇ ਕੋਲ ਕਈ ਪੇਸ਼ੈਂਟਸ ਆਉਂਦੇ ਆ ਜਿਹੜੇ ਜਿਹੜੇ ਪੇਰੈਂਟਸ ਕਹਿੰਦੇ ਆ ਕਿ ਡਾਕਟਰ ਸਾਹਿਬ, ਇਹਨੇ ਨਸ਼ਾ, ਅਸੀਂ ਇੱਥੋਂ ਐਡਮਿਟ ਕਰਾਇਆ, ਇਹਨੇ ਨਸ਼ਾ ਛੱਡਤਾ, ਅਸੀਂ ਇਹਨੂੰ ਨਾਨਕੇ ਭੇਜਤਾ ਜਾਂ ਭੂਆ ਕੋਲ ਭੇਜਤਾ, ਉੱਥੇ ਠੀਕ ਰਿਹਾ, ਪਰ ਜਿਵੇਂ ਹੀ ਇਹ ਪਿੰਡ ਵਾਪਸ ਆਇਆ, ਇਹਨੇ ਮਹੀਨੇ ਦੇ ਵਿੱਚ ਵਿੱਚ ਫੇਰ ਨਸ਼ਾ ਲਾਉਣਾ ਸ਼ੁਰੂ ਕੀਤਾ।
ਹਾਂ
ਉਹਦੀਆਂ ਕ੍ਰੇਵਿੰਗਸ ਸ਼ਾਇਦ ਉਹ ਚੀਜ਼ਾਂ ਦੇਖ ਕੇ, ਜਿਨ੍ਹਾਂ ਨੂੰ ਆਪਾਂ ਕਿਊਜ਼ ਕਹਿੰਦੇ ਆ, ਹਾਂ, ਉਹਨਾਂ ਨੂੰ ਦੇਖ ਕੇ ਵਾਪਸ ਆ ਜਾਂਦੀ ਹੈ।
ਜੀ ਬਿਲਕੁਲ, ਕਿਊਜ਼,
ਤੁਸੀਂ ਇਹ ਸਾਨੂੰ ਕਾਮਨ ਕਿਊਜ਼ ਬਾਰੇ ਹੋਰ ਦੱਸ ਸਕਦੇ ਹੋ ਵੀ ਕਿਹੜੇ-ਕਿਹੜੇ ਹੁੰਦੇ ਕਿ ਜਿਵੇਂ ਹੁਣ ਕੋਈ ਪੇਸ਼ੈਂਟ ਹੈ, ਕੋਈ ਬੰਦਾ ਹੈ, ਉਹ ਨਸ਼ਾ ਛੱਡਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਕਿਸ ਟਾਈਪ ਦੇ ਕਿਊਜ਼ ਹੋਣਗੇ ਜਿਹੜੇ ਉਹ ਈਜ਼ੀਲੀ ਪਿਕ ਕਰ ਲੈਂਦਾ ਤੇ ਫੇਰ ਨਸ਼ੇ ਦੀ ਗ੍ਰਿਫਤ 'ਚ ਆ ਜਾਂਦਾ?
ਹਾਂ, ਪਹਿਲਾਂ ਤਾਂ ਆਪਾਂ ਕਿਊਜ਼ ਨੂੰ ਐਕਸਪਲੇਨ ਕਰਦੇ ਹਾਂ ਜੀ। ਕਿਊਜ਼ ਕੋਈ ਵੀ ਚੀਜ਼ ਹੋ ਸਕਦੀ ਹੈ ਜਿਹੜੀ ਕਿ ਬੰਦੇ ਦੀ ਨਸ਼ੇ ਦੇ ਨਾਲ ਮੈਮਰੀ ਨੂੰ ਅਟੈਚ ਕਰਦੀ ਹੈ, ਯਾਦ ਹੈ ਜਿਹੜੀ ਬੰਦੇ ਦੀ, ਉਹ ਕੋਈ ਵੀ ਹੋ ਸਕਦੀ ਹੈ।
ਹੂੰ
ਸਮਾਨ ਦੇਣ ਵਾਲੇ ਬੰਦੇ ਦਾ ਫੋਨ ਨੰਬਰ ਮੂਹਰੇ ਆ ਗਿਆ, ਉਹਦਾ ਨਾਮ ਮੂਹਰੇ ਆ ਗਿਆ, ਮੈਂ ਤੁਹਾਨੂੰ ਦੱਸਿਆ ਜਿਹੜੀ ਪਲੇਸ ਤੇ ਲਾਉਂਦਾ ਸੀ ਉਹ ਪਲੇਸ ਮੂਹਰੇ ਆ ਗਈ।
ਹੂੰ ਹੂੰ ਹੂੰ
ਈਵਨ ਕਿ ਕਿਊਜ਼ ਤਾਂ ਇਹ ਵੀ ਹੋ ਸਕਦਾ ਬੰਦਾ ਬੈਠ ਕੇ ਆਪਦੇ ਕਿਸੇ ਦੋਸਤ ਬਾਰੇ ਸੋਚਣ ਲੱਗਿਆ ਜਿਹੜਾ ਬੰਦਾ ਨਸ਼ਾ ਕਰਦਾ ਸੀ ਉਹਦੇ ਨਾਲ, ਤੇ ਉਹ ਦੋਸਤ ਦੀ ਯਾਦ ਨਾਲ ਹੀ ਉਹਨੂੰ ਸਾਰਾ ਕੁਝ ਯਾਦ ਆ ਗਿਆ ਤੇ ਉਹ ਕਿਊ ਬਣ ਗਿਆ।
ਹੂੰ ਹੂੰ
ਸੋ ਕਿਊ ਤਾਂ ਇੱਕ ਬਹੁਤ ਵਾਈਡ ਹੈ, ਕੁਝ ਵੀ ਹੋ ਸਕਦਾ।
ਹੂੰ
ਦਾਰੂ ਵਾਲੇ ਬੰਦੇ ਵਾਸਤੇ ਕਿਊ ਬੋਤਲ ਹੋ ਸਕਦੀ ਹੈ,
ਠੇਕੇ ਦੀ ਤਸਵੀਰ ਹੋ ਸਕਦੀ ਹੈ,
ਠੇਕੇ ਦੀ ਤਸਵੀਰ ਹੋ ਸਕਦੀ ਹੈ।
ਹਾਂ।
ਉਵੇਂ ਚਿੱਟੇ ਵਾਲੇ ਬੰਦੇ ਵਾਸਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸਿਰਿੰਜ ਹੋ ਸਕਦੀ ਹੈ, ਪੰਨੀ ਹੋ ਸਕਦੀ ਹੈ। ਸੋ ਸਮੋਕਿੰਗ ਵਾਲੇ ਬੰਦੇ ਵਾਸਤੇ ਖੋਖਾ ਹੋ ਸਕਦਾ ਹੈ। ਸੋ ਕਿਊ ਤਾਂ ਕੁਝ ਵੀ ਹੋ ਸਕਦਾ। ਤਾਂ ਕਿਊਜ਼ ਤੇ ਕ੍ਰੇਵਿੰਗ, ਇਹ ਦੋ ਵੱਡੇ ਕਲਪ੍ਰਿਟਸ ਹੈ ਜਿਨ੍ਹਾਂ ਨੂੰ ਆਪਾਂ ਨੂੰ ਲੜਨਾ ਪਊਗਾ ਜੇ ਆਪਾਂ ਨਸ਼ੇ ਨੂੰ ਖਤਮ ਕਰਨਾ ਤਾਂ।
ਹੂੰ ਠੀਕ ਹੈ ਡਾਕਟਰ ਸਾਹਿਬ, ਹਾਂਜੀ।
ਤੀਜਾ ਸਟ੍ਰੈਸ।